ਲੋ ਜੀ, ਤੁਰ ਪਏ ਆਪਾਂ ਫਿਰ, ਤੇ ਹੁਣ ਆਪਾਂ ਜਾਣਾ ਕਸਤਾਨੋਵਾ ਦੀ ਮੌਂਤੀ ਪਹਾੜੀ ਹੈ ਇੱਕ, ਮਤਲਬ ਉੱਥੇ ਟੈਲੀਸਕੋਪ ਆ, ਉਹ ਵੀ ਲੱਭਣਾ ਪੈਣਾ, ਪਤਾ ਨਹੀਂ ਹੈਗਾ ਕਿੱਥੇ ਆ, ਤੇ ਉੱਥੇ ਜਾਣਾ ਅੱਜ ਆਪਾਂ। ਸਭ ਤੋਂ ਪਹਿਲਾਂ ਗਿਆਰਾਂ ਵੀਹ ਦੀ ਬੱਸ ਆ, ਦਸ ਚਾਲੀ ਹੋ ਗਏ, ਅੱਧਾ ਘੰਟਾ ਤੁਰ ਕੇ ਜਾਣ ਨੂੰ ਲੱਗ ਜਾਣਾ ਆਪਾਂ ਥੱਲੇ ਥੱਲੇ, ਤੇ ਉਸ ਤੋਂ ਬਾਅਦ ਆਪਾਂ ਬੱਸ 'ਤੇ ਸਿੱਧਾ ਬੈਕ। ਅੱਧੇ ਘੰਟੇ ਦਾ ਸਫ਼ਰ ਆ ਸਿਰਫ, ਲੱਗ ਗਈ। ਇੱਥੋਂ ਦੀਦੀ ਆ ਪਹਾੜੀ ਦਾ ਉੱਦਾਂ। ਇੱਕ ਮਿੰਟ ਦਿਖਾਉਣਾ ਤੁਹਾਨੂੰ ਮੈਂ। ਉਹ ਪਹਾੜੀ ਆ ਦੇਖੋ, ਉਹ ਪਹਾੜੀ ਆ, ਬੱਦਲਾਂ ਨਾਲ ਲੁਕੀ ਪਈ ਆ, ਧੁੰਦ ਪਈ ਆ ਤਾਂ ਕਰਕੇ। ਉੱਥੇ ਜਾਣਾ ਤੇ ਆਪਾਂ ਹੁਣ ਚੱਲੀਏ ਛੇ ਛੇ ਦੀ। ਉਹ ਉੱਧਰ ਬਰਫ਼ ਪੈਣੀ ਸ਼ੁਰੂ ਹੋ ਗਈ, ਉਹ ਦੇਖੋ, ਆਹ ਵਾਲੀ ਪਹਾੜੀ ਤੇ ਨਾ ਬਰਫ਼ ਪੈਣੀ ਸ਼ੁਰੂ ਹੋ ਗਈ ਹੈ ਵਿੱਚ ਵਿੱਚ। ਇੱਧਰ ਨਹੀਂ ਪਈ ਸਾਡੇ ਵੱਲ ਹਜੇ, ਇੱਧਰ ਧੁੱਪ ਨਿਕਲੀ ਹੈ ਪੂਰੀ। ਓਕੇ, ਵਿਊ ਚੈੱਕ ਕਰੋ ਬਾਬਿਓ। ਗਿੰਬਲ ਦਾ ਟਰਾਈਪੋਡ ਆ ਲੈਣ ਦੋ ਮੇਰਾ ਬਸ। ਅੱਜ ਕਿੰਨੇ ਦਿਨ ਹੋ ਗਏ ਆਰਡਰ ਕੀਤੇ ਨੂੰ, ਬਾਰਾਂ ਤੇਰਾਂ ਦਿਨ ਹੋ ਗਏ ਆਰਡਰ ਕੀਤੇ ਨੂੰ, ਅਜੇ ਤੱਕ ਆਇਆ ਨਹੀਂ। ਫੇਰ ਦੇਖਾਂਗੇ ਸਹੀ ਵਾਲੀ ਗੱਲਬਾਤ। ਉਹ ਪਹਾੜੀ ਤੇ ਜਾਣਾ, ਇੱਥੋਂ ਦੀਦੀ ਸਹੀ, ਉੱਧਰੋਂ ਪਤਾ ਨਹੀਂ ਕਿਉਂ ਨਹੀਂ ਸਹੀ ਦੀਦੀ ਸੀ, ਇੱਥੋਂ ਸਹੀ ਦੀਦੀ ਪਈ ਆ। ਉਹ ਪਹਾੜੀ ਤੇ ਜਾਣਾ ਆਪਾਂ, ਇੱਥੇ ਹੀ ਆ ਇਸ ਟਾਈਮ ਇੱਧਰ। ਆਹ ਦੇਖ ਲਾ, ਬਰਫ਼ ਪੈਣ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਖਾਦ ਪਾ ਦੇਣੀ ਆ ਸਾਰੇ ਬੂਟਿਆਂ ਨੂੰ, ਕਿ ਹੁਣ ਗਰਮੀ 'ਚ ਫਸਲ ਸਾਡੀ ਵਧੀਆ ਹੋਵੇ। ਕਿ ਹੁਣ ਬਰਫ਼ ਪੈਣੀ ਫੇਰ ਥੋੜ੍ਹਾ ਪੈਣੀ ਆ। ਜੰਗਲ ਆ ਗਿਆ, ਉਦੋਂ ਰਾਤ ਨੂੰ ਦਿਖਾਇਆ, ਹੁਣ ਦਿਖਾਉਂਦਾ। ਛੋਟਾ ਜਿਹਾ ਜੰਗਲ ਆ ਇੱਧਰ ਸਾਰਾ। ਹੂੰ, ਉੱਥੇ ਕਰੀ ਹਿਰਨ ਵੀ ਦੇਖਿਆ ਇੱਥੇ ਮੈਂ ਹਿਰਨ ਸੀਗਾ। ਟਿਕਟ ਇਸ ਵਾਰੀ ਆਪਾਂ ਤਵਾਕੀਆ ਤੋਂ ਲੈਣੀ ਆ, ਕਿਉਂਕਿ ਉੱਥੋਂ ਇੱਕ ਯੂਰੋ ਦਾ ਫਰਕ ਪੈ ਜਾਂਦਾ ਸਿੱਧਾ, ਇੱਕ ਆਉਣ ਜਾਣ ਦੀ, ਇੱਕ ਆਉਣ ਦੀ ਤੇ ਇੱਕ ਜਾਣ ਦੀ, ਦੋ ਯੂਰੋ ਦਾ ਫਰਕ ਪੈਣਾ। ਇਸ ਕਰਕੇ ਆਪਾਂ ਉੱਧਰ ਜਾਵਾਂ, ਬਾਅਦ ਚ ਬੱਸ ਸਟੈਂਡ ਜਾਵਾਂਗੇ। ਲੋ ਜੀ, ਤਵਾਕੀ ਆ ਗਈ ਆ, ਬੰਦ ਨਾ ਹੋਵੇ ਬਸ ਅੱਜ। ਟਿਕਟ ਮਿਲ ਗਈ ਆ, ਦੋ ਲੈ ਲਈ ਆ, ਇੱਕ ਪਰਸ ਰੱਖ ਲਈ ਤੇ ਇੱਕ ਲੈ ਲਈ। ਟਿਕਟ ਲੈ ਲਈ ਆ, ਸਾਢੇ ਤਿੰਨ ਯੂਰੋ ਲਿਆ ਮੈਂ, ਸੱਤ ਯੂਰੋ ਦੀਆਂ ਦੋਨੇ ਪੈ ਗਈਆਂ। ਜੇ ਆਪਾਂ ਬੱਸ ਚੋਂ ਲੈਂਦੇ ਉਹੀ ਪਰ ਮਹਿੰਗੀ ਪੈਣੀ ਥੋੜ੍ਹੀ, ਇਸ ਕਰਕੇ। ਬੱਸ ਆਉਣੀ ਬਾਬੇ ਉਹ ਗਿਆਰਾਂ ਪੈਂਤੀ ਤੇ, ਪੰਜ ਦਸ ਮਿੰਟ ਪਏ ਆ ਇਹ ਤਾਂ। ਬਾਕੀ ਦੇਖਦੇ ਹਾਂ ਇੱਥੇ ਕੀ ਮਿਲਦਾ ਹੋਰ। ਆ ਗਿਆ ਅੱਜ ਆਪਣੀ ਲੁੱਕ ਪੂਰੀ ਕੈਮ। ਉਹ ਵੀ ਕਹਿੰਦੇ ਨੇ ਬਾਥਰੂਮ ਕਰ ਲਿਆ, ਕੁਛ ਲੈ ਲਓ, ਹੈ ਨਹੀਂ ਵੈਸੇ ਉਹ ਕਫੇ ਸੀ, ਕੈਫੇ ਸੀਗਾ, ਮਤਲਬ ਕੌਫੀ ਕੂਫੀ ਪੀਣ ਨੂੰ। ਤੇ ਮੈਂ ਉੱਦਾਂ ਚ ਪਹਿਲਾਂ ਮੈਂ ਕਿਹਾ ਦੀ ਦੂਵੇ ਬੰਗ ਨੂੰ, ਤੇ ਉਹ ਕਹਿੰਦੇ ਇੱਧਰ ਆ ਚੱਲ ਜਾਓ, ਤੇ ਮੈਂ ਇੱਦਾਂ ਹੀ ਵਾਪਸ ਆ ਗਿਆ। ਉਸ ਹਿਸਾਬ ਨਾਲ ਨਾ ਕੁਛ ਲਿਆ ਨਾ ਕੁਛ ਖਾਧਾ ਪੀਤਾ, ਇੱਦਾਂ ਹੀ। ਪਿਛਲੀ ਵਾਰ ਮੈਂ ਇੱਕ ਯੂਰੋ ਦਿੱਤਾ ਸੀ, ਮੈਂ ਕਿਹਾ ਇਸ ਵਾਰ ਨਹੀਂ ਦੇਣੇ ਪੈਸੇ, ਪਹਿਲਾਂ ਹੀ ਬਾਥਰੂਮ ਨੂੰ ਆਪਣਾ ਓਕੇ ਰੱਖੋ। ਤੇ ਹੁਣ ਬੱਸ ਦੀ ਵੇਟ ਕਰੋ ਬਸ। ਯਾਰ ਬਰਫ਼ ਕੱਲੀ ਇੱਧਰ ਇੱਧਰ ਹੀ ਪਈ ਆ, ਪਤਾ ਨਹੀਂ ਕਿਉਂ ਸਾਡੇ ਵੱਲ ਪਤਾ ਨਹੀਂ ਕਿਉਂ ਨਹੀਂ ਪਈ। ਉਹ ਇੱਧਰ ਕਾਫੀ ਬਰਫ਼ ਪਈ ਆ।
ਇਹ ਪਹਾੜ ਉਹ ਪਹਾੜਾਂ ਤੇ ਬਰਫ਼ ਪਈ ਆ, ਬਾਕੀ ਇੱਧਰ ਵੀ ਨਹੀਂ ਪਈ ਹੈਗੀ। ਵਿੱਚ ਵਿੱਚ ਪਤਾ ਨਹੀਂ, ਇਹ ਆਪਾਂ ਨੂੰ ਨਹੀਂ ਪਤਾ ਹਿਸਾਬ ਕਿਤਾਬ ਕੀ ਹੈ। ਚੱਲੀ ਜਾਓ ਬਸ, ਸਿੱਧਾ ਸਿੱਧਾ ਚੱਲੀ ਜਾਓ ਬਸ, ਉੱਤਰਦੇ ਸਾਰ ਹੀ ਪੰਜ ਛੇ ਕਿਲੋਮੀਟਰ ਤੁਰਨਾ ਪੈਣਾ ਤੁਹਾਨੂੰ। ਇਹ ਦੇਖਦੇ ਕੀ ਮਿਲਦਾ ਆਪਾਂ ਨੂੰ। ਬੰਦਾ ਸਮਝ ਨਹੀਂ ਆਉਂਦੀ, ਮੈਂ ਆਪਣੀ ਛੁੱਟੀ ਬਰਬਾਦ ਕੀਤੀ ਤੇ ਆਹ ਦੇਖਣ ਆਇਆ। ਮੈਂ ਕਿਹਾ ਚਲੋ ਹੋਊਗਾ ਇੱਥੇ ਵਧੀਆ ਹੈ ਸਾਰਾ ਕੁਛ, ਪਰ ਇੱਥੇ ਤਾਂ ਬਾਜ਼ਾਰ ਹੀ ਬਹੁਤ ਛੋਟਾ ਜਿਹਾ, ਇਹਨਾਂ 'ਚ ਵੱਡਾ ਸਾਡੇ ਲੱਗਦਾ ਵਿਲਾ ਮਨੁੱਸ, ਕੁਛ ਵੀ ਨਹੀਂ ਹੈਗਾ। ਇੱਕ ਦੁਕਾਨ, ਦੋ ਦੁਕਾਨਾਂ, ਬਸ ਤਿੰਨ ਚਾਰ ਹੀ ਹੈ, ਤਿੰਨ ਕੁ ਚਾਰ ਦੁਕਾਨਾਂ ਬਸ। ਪਹਾੜੀ ਸਾਲੀ ਲੱਭਦੀ ਨਹੀਂ ਪਈ। ਜਿੱਥੇ ਆਇਆ ਮੈਂ ਦੇਖਣ, ਉੱਥੇ ਕਹਿੰਦੇ ਟੈਲੀਸਕੋਪ ਆ ਤੇ ਬਸ ਦੀਦਾ ਉੱਥੇ ਸਾਰਾ ਕੁਛ। ਉਹ ਪਹਾੜੀ ਮੈਨੂੰ ਪਤਾ ਨਹੀਂ ਲੱਗਦਾ ਕਿੱਧਰ ਆ। ਹੋਰ ਮੈਂ ਅੱਧਾ ਘੰਟਾ ਹੋ ਗਿਆ ਘੁੰਮਦਿਆਂ ਨੂੰ। ਚਲੋ ਦੇਖਦੇ ਆ ਫਿਰ, ਮਿਲਦੀ ਤਾਂ ਦਿਖਾਉਂਦੇ ਆ, ਨਹੀਂ ਤਾਂ ਇੱਦਾਂ ਹੀ ਘਰੇ ਵਾਪਸ ਚੱਲ ਜਾਣਾ ਆਪਾਂ। ਕਿਸੇ ਨੂੰ ਨਹੀਂ ਇੱਥੇ ਪਤਾ ਹੈਗਾ ਟੈਲੀਸਕੋਪ ਹੀ ਹੈ ਕਿੱਥੇ ਆ, ਪਰ ਨੈੱਟ ਤੇ ਯਾਰ ਦਿਖਾਉਂਦਾ ਪਿਆ ਕਿ ਹੈਗਾ ਤੇ ਆਪਾਂ ਲੱਭ ਵੀ ਰਹੇ ਹਾਂ। ਬਾਕੀ ਦੇਖੋ ਮਿਲਦਾ ਨਹੀਂ, ਪੰਦਰਾਂ ਵੀਹ ਮਿੰਟ ਹੋਰ ਲੱਭਣਾ, ਕਿਉਂਕਿ ਚੜ੍ਹਾਈਆਂ ਆ ਸਾਰੀਆਂ, ਥੱਕ ਜਾਂਦਾ ਬੰਦਾ ਇਸ ਕਰਕੇ। ਟੈਲੀਸਕੋਪ ਤਾਂ ਲੱਭਣਾ ਹੀ ਭਰਾ, ਬੱਸ ਹੋ ਗਈ ਲੱਤਾਂ ਦੀ, ਘੱਟੋ ਘੱਟ ਚਾਰ ਪੰਜ ਕਿਲੋਮੀਟਰ ਤੁਰਿਆ ਹੋਣਾ। ਤੇ ਹੁਣ ਮੈਂ ਕਿਹਾ ਖਾ ਪੀ ਲਈਏ, ਤੇ ਇੱਕੋ ਹੀ ਚੀਜ਼ ਹੈ ਇੱਥੇ ਖਾਣ ਵਾਸਤੇ, ਮਾਰਗੇਟਾ ਪੀਜ਼ਾ ਸਾਡੇ ਲਈ, ਹੋਰ ਕੁਛ ਨਹੀਂ ਹੈਗਾ। ਨਾਲ ਟਮਾਟਰ ਬਣਾ ਲਏ ਐਕਸਟਰਾ, ਮੈਂ ਕਿਹਾ ਉੱਪਰ ਪੋਮੋਦੋਰਾ ਪਾ ਦਈਏ ਥੋੜ੍ਹਾ ਜਿਹਾ, ਮਤਲਬ ਟਮਾਟਰ ਪਾ ਦਈਓ, ਉਹ ਪਾ ਦੇਣੇ ਆ, ਨਾਲ ਇੱਕ ਚੀਜ਼ ਕੋਕ ਆ ਬਸ, ਹੋਰ ਤਾਂ ਹੈ ਨਹੀਂ ਇੱਥੇ ਕੁਛ। ਫਰੀ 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 ਦੀ ਚੀਜ਼ ਨਹੀਂ ਛੱਡਣੀ ਕਦੀ। ਫਰੀ ਮਿਲ ਗਿਆ ਫਰੀ। ਫਰੀ ਦੀ ਚੀਜ਼ ਨਾ ਛੱਡੋ, ਭਾਵੇਂ ਜੋ ਮਰਜ਼ੀ ਹੋਵੇ। ਪੂੜੀ ਹੈ ਪੂੜੀ ਸੂਜੀ ਦੀ। ਮਸਾਲੇ ਤਾਂ ਹੈ ਹੀ ਨਹੀਂ ਇਹਨਾਂ ਦੇ ਪੀਜ਼ੇ, ਜੋ ਮਰਜ਼ੀ ਖਾ ਲਓ, ਮਸਾਲੇ ਹੈ ਨਹੀਂ ਗੇ। ਮਸਾਲੇ ਆਪਣੇ ਇੰਡੀਆ ਦੇ ਹੀ ਆ ਸਾਰੇ। ਪਰ ਫਿੱਕਾ ਪੀਜ਼ਾ, ਮਤਲਬ ਪਹਿਲਾਂ ਪਹਿਲਾਂ ਸਵਾਦ ਲੱਗਦਾ, ਬਾਅਦ ਚੋਂ ਤਾਂ ਤੁਹਾਨੂੰ ਜਦੋਂ ਢਿੱਡ ਢੁੱਡ ਮਤਲਬ ਦੋ ਤਿੰਨ ਬਾਈਟਾਂ ਤੁਸੀਂ ਲੈ ਲਈਆਂ ਖਾ ਕੇ, ਉਸ ਤੋਂ ਬਾਅਦ ਤਾਂ ਬਸ ਫਿਰ ਸਿੱਟਣ ਨੂੰ ਹੀ ਮਨ ਕਰਦਾ। ਸਾਢੇ ਸੱਤ ਯੂਰੋ ਬਿੱਲ ਬਣਾ ਦਿੱਤਾ ਨੇ ਇੱਕ ਪੀਜ਼ੇ ਦਾ, ਇੱਕ ਕੋਕ ਦਾ। ਤੇ ਆਪਾਂ ਉੱਦਾਂ ਹੀ ਇੱਧਰ ਕੋਕ ਤਾਂ ਚੱਲ ਮੈਂ ਪੀ ਲਈ ਸਾਰੀ, ਕੋਕ ਦਾ ਤੁਹਾਨੂੰ ਪਤਾ ਇੱਕੋ ਹੀ ਟੇਸਟ ਹਰੇਕ ਪਾਸੇ, ਪਰ ਪੀਜ਼ਾ ਦੋ ਤਿੰਨ ਬਾਈਟਾਂ ਤਾਂ ਸਹੀ ਸੀਗੀਆਂ, ਉਸ ਤੋਂ ਬਾਅਦ ਔਖਾ ਹੀ ਹੋ ਗਿਆ ਕੰਮ, ਛੱਡ ਕੇ ਆ ਗਏ। ਨਾਲ ਨਾਲੇ ਭਾਰਾ ਬਹੁਤ ਸੀਗਾ, ਚੀਜ਼ ਬਹੁਤ ਪਾਈ ਸੀ ਉੱਤੇ ਚੀਜ਼।
ਇੱਧਰ ਆ ਟੈਲੀਸਕੋਪ, ਪਰ ਹੁਣ ਮੇਰੀ ਹੋ ਗਈ ਬੱਸ। ਕਿੱਥੇ ਹੋਣੀ ਚਾਹੀਦੀ ਬਾਬੇ ਗੱਡੀ ਗੁੱਡੀ, ਸਿੱਧੀ ਜਿਹੜੀ ਗੱਲ ਆ, ਤਾਂ ਹੀ ਬੰਦਾ ਕਾਮਯਾਬ। ਤੁਰ ਕੇ ਨਹੀਂ ਜਾਣਾ ਇੰਨੀ ਦੂਰ। ਬੱਸ ਲੱਭ ਚਲੀਏ, ਬੱਸ ਲਈਏ ਤਾਂ ਚਲੀਏ। ਜੇ ਆਹ ਵਾਲੇ ਸੜਕ ਤੁਹਾਨੂੰ ਕੋਈ ਗੱਡੀ ਗੁੱਡੀ ਮਾਰ ਗਈ ਨਾ, ਸਿੱਧਾ ਹੀ ਇੱਕ ਲੱਖ ਯੂਰੋ ਤੁਹਾਡੇ ਖਾਤੇ 'ਚ ਆ ਸਕਦਾ ਸਿੱਧਾ ਹੀ। ਪਰ ਇੱਥੇ ਹੋਵੇ, ਇੱਧਰ ਨਾ ਚੱਲ ਜਿਓ, ਇੱਥੇ ਇੱਥੇ ਤੁਰਨਾ ਬਸ ਤੁਸੀਂ। ਮੈਂ ਨੈੱਟ ਤੋਂ ਦੇਖੀ ਸੀ, ਮਾੜੀ ਜਿਹੀ ਵੀ ਟੱਚ ਹੋ ਗਈ ਨਾ, ਜਦੋਂ ਇੱਥੇ ਉੱਪਰ ਤੁਰ ਰਹੇ ਆ, ਬਸ ਸਮਝ ਲਓ ਨਾਲ ਹੀ ਇੰਡੀਆ ਵਾਪਸ। ਜਿੱਦਾਂ ਆਪਣੇ ਡੈਰੀ ਮਿਲਕ ਆਉਂਦੀ, ਇੱਥੇ ਆਉਂਦੀ ਮਿਲਕਾ। ਤੇ ਤੁਹਾਨੂੰ ਲੈਣੀ ਪਤਾ ਕਿਉਂ ਪਈ ਮੈਨੂੰ? ਕਿਉਂਕਿ ਬਾਹਰ ਬਹੁਤ ਠੰਡ ਸੀਗੀ ਤੇ ਬਾਹਰ 'ਚ ਬੈਠਣ ਲਈ, ਤਾਂ ਕਰਕੇ ਮੈਨੂੰ ਲੈਣੀ ਪਈ ਹੈ। ਖਾਣੀ ਚਲੋ ਖਾ ਵੀ ਲਵਾਂਗੇ, ਚਲੋ ਵੈਸੇ ਉੱਦਾਂ ਭੁੱਖ ਭੁੱਖ ਹੈ ਨਹੀਂ। ਜੇ ਕਿਸੇ ਤੋਂ ਪੈਸੇ ਵਾਧੂ ਆ ਕੇ ਗੇਮ ਤੇ ਲਾ ਸਕਦਾ, ਬੈਟ ਸਟਾਰਟ, ਠੀਕ ਆ। ਜਿੱਦਾਂ ਮਿਲ ਗਏ ਤੁਹਾਨੂੰ ਸੌ, ਚਾਰ ਚਾਂਸ ਮਿਲਨੇ ਆ ਇਹਦੇ ਵਿੱਚ। ਚਾਰ ਚਾਂਸ ਤੋਂ ਬਾਅਦ ਤੁਹਾਡਾ ਜੇ ਵਧੀ ਗਏ ਤਾਂ ਤੁਸੀਂ ਵਿਡਰੋਲ ਕਰਾ ਸਕਦੇ ਆ ਇੱਥੋਂ ਕਿਤੋਂ ਸਟਾਪ ਕਰਕੇ, ਠੀਕ ਹੈ। ਤੇ ਜੇ ਤੋਂ ਜ਼ਿਆਦਾ ਪੈਸੇ ਉਹੀ ਕਰੀਓ ਭਰਾਵਾ, ਸਾਤੋਂ ਤਾਂ ਹੈ ਨਹੀਂ।
ਨਹੀਂ, ਤੇਰੇ ਤੋਂ ਅੱਜ ਵਾਧੂ ਪੈਸੇ।
ਤੇਰੇ ਤੋਂ ਹੈਗੇ ਆ?
ਵਾਧੂ ਸੀ ਪੈਸੇ।
ਲਾਵਾਂ ਤੇਰੇ ਵੱਲੋਂ ਇੱਕ ਯੂਰੋ?
ਹਾਂ, ਪਾ ਦੇ ਪਾ ਦੇ।
ਕਿੰਨੇ?
ਇੱਕ ਯੂਰੋ ਤੂੰ ਮੈਥੋਂ ਲੈ ਲੈ।
ਨਹੀਂ, ਕਿੰਨੇ?
ਤੂੰ ਮੈਥੋਂ ਲੈ ਲੈ।
ਅੱਧੇ ਅੱਗੇ ਉਹ ਚਪੇੜਾਂ ਨਾ ਖਾ ਲਈਂ ਮੇਰੇ ਤੋਂ ਮੁੜ। ਉਹ ਭਰਾਵਾ, ਇੱਧਰ ਇੱਕ ਭਾਈ ਆ, ਕਿੰਨੇ ਹੀ ਪੈਸੇ ਕਿੰਨੇ ਹੀ ਪੈਸੇ ਜਿੱਤ ਗਿਆ, ਕਿੰਨੇ। ਯਾਰ ਦੋਸਤ ਨੂੰ ਬਾਹਰ ਯਾਰ ਦੋਸਤ ਨੂੰ ਬਾਹਰ ਜਾ ਕੇ ਫੋਨ ਨਾਲ ਪੰਪ ਪੰਪ ਦੇ ਕੇ ਦੋ ਯੂਰੋ ਖਰਚਾ ਤੇ ਮਸ਼ੀਨ ਦੇ ਵਿੱਚ ਪਵਾ ਤੇ, ਉਹ ਵੀ ਸਾਲੇ ਉੱਡ ਗਈ। ਕਹਿੰਦਾ ਦੋ ਲਾ ਪਿਆ ਸੌ ਆ ਜੂਗੇ। ਦੋ ਯੂਰੋ ਲਾਏ, ਸਾਰੇ ਉੱਡ ਗਏ। ਪਾਗਲ ਗੰਦ, ਇੱਕ ਸੌ ਅੱਸੀ ਰੁਪਏ ਬਣ ਗਏ ਤੇਰੇ ਵੱਲ, ਤੇਰੇ ਵੱਲ। ਤੇ ਤੂੰ ਹੀ ਲਵਾਏ ਦੋ ਯੂਰੋ।
ਯਾਰ ਮੈਂ
ਬੱਸ ਕਰਿਆ ਕਰ, ਝੂਠ ਨਾ।
ਤੂੰ ਤਾਂ ਮੈਨੂੰ ਇੱਕ ਯੂਰੋ ਭੇਜਣ ਲੱਗਾ ਹੈਗਾ।
ਇੱਕ ਯੂਰੋ ਸਾਲਾ, ਅੱਠ ਅੱਠ ਯੂਰੋ, ਅੱਠ ਜੀ ਮੰਗੇ ਵੀ ਕਿੰਨੇ? ਇੱਕ ਯੂਰੋ, ਅੱਠ ਯੂਰੋ ਤਾਂ ਭੇਜਣ ਚ ਲੱਗ ਜਾਣੇ ਸਾਲੇ।
ਤੇ ਆਪ ਹੀ ਗਿਆ ਸੀ।
ਮੰਗੇ ਵੀ ਕਿੰਨੇ ਸਾਲੇ ਨੇ? ਇੱਕ ਯੂਰੋ, ਸਾਲਾ ਅੱਠ ਯੂਰੋ ਤਾਂ ਲੱਗ ਭੇਜਣ ਚ ਲੱਗ ਜਾਣੇ ਮੇਰੇ। ਯਾ ਯਾਰ ਮੁਕੇਸ਼, ਦਿਲ ਤੋੜ ਫੇ ਕਰਦੇ ਇੱਕ ਵਾਰੀ।
ਹਾਂ।
ਕੀ ਆ, ਕੀ ਆ
ਹਾਂ।
ਹੈ
ਕੀ ਹੋ ਗਈ ਆ? ਇੱਕ ਯੂਰੋ ਹੀ ਆ, ਯੂਰੋ ਹੀ ਆ, ਭੇਜ ਦੇ, ਭੇਜ ਦੇ ਯਾਰ।
ਸਾਲੇ ਯੂ ਉਹ you- euro the check ਕਰੋ ਬਾਬੇ, ਉਹ ਇਟਲੀ ਦਾ ਝੰਡਾ।
ਹੁਣ ਕੀ ਆ? ਕੀ ਆ, ਕੀ ਆ?
ਵਿਊ ਚੈੱਕ ਕਰੋ, ਵਿਊ।
ਛੇ ਮਿੰਟ ਪਏ।
ਬਾਕੀ ਮੈਂ ਕਿਹਾ ਦਾਦੇ, ਗੱਡੀ ਕਿਹੜੀ ਭੇਜਾਂ ਤੈਨੂੰ? ਇੱਕ ਯੂਰੋ ਦਾ ਭੇਜ ਦੂੰਗਾ ਤੈਨੂੰ, ਗੱਡੀ ਦੱਸ ਕਿਹੜੀ ਭੇਜਾਂ?
ਹੈਂ? ਮੇਰਾ ਭਰਾ, ਤੂੰ ਆਪਣੇ ਤੇ ਲੈ, ਉਹ ਬੋਲਦਾ ਜ਼ਿਆਦਾ ਨਾ ਬਜ਼ੁਰਗ ਜੇ ਦਾ।
ਚਾਰਜਿੰਗ ਥੋੜੀ ਰਹਿ ਗਈ, ਪਾਵਰ ਬੈਂਕ ਵੀ ਖਤਮ ਹੋ ਗਿਆ ਤੇ ਹੁਣ ਥੋੜਾ ਜਿਹਾ ਹੋਰ ਹੀ ਬਲੌਗ ਕੰਟੀਨਿਊ ਕਰਾਂਗੇ ਤੇ ਬਾਅਦ ਵਿੱਚ ਬੰਦ ਕਰ ਦਾਂਗੇ। ਬੱਸ 'ਤੇ ਬਹਿ ਗਏ ਉੱਧਰ ਆਰਾਮ ਨਾਲ ਜਾ ਰਹੇ ਆਪਾਂ ਆਪਣੇ ਵਿਲਾ ਮਨੋਸੋ। ਫਰੀਨਾ ਪਹੁੰਚ ਗਏ ਆ, ਇੱਥੋਂ ਬੱਸ ਚੇਂਜ ਕਰ ਲਈ ਆ ਤੇ ਫਰੀਨਾ ਹੁਣ ਆਪਾਂ ਵਿਲਾ ਮਨੋਸੋ ਜਾ ਕੇ ਤੇ ਆਪਾਂ ਖਤਮ ਕਰ ਦੇਣਾ। ਬਸ ਇੱਕ ਚਾਰਜਰ ਵਾਸਤੇ ਆਪਾਂ ਉਹ ਲੈਣਾ। ਵਿਲਾ ਮਨੋਸੋ ਤੋਂ ਆ ਗਏ ਆ ਤੇ ਹੁਣ ਇੱਧਰ ਦੁਕਾਨ ਆ ਇੱਕ, ਉਹ ਲੱਭਣੀ ਪੈਣੀ ਤੇ ਬਾਕੀ ਆ, ਪਰ ਇੱਥੇ ਨਹੀਂ ਮਿਲਿਆ, ਕਹਿੰਦੇ ਹੈ ਨੀਗਾ। ਤੇ ਜਿਹੜੇ ਸੀਗੇ ਉਹ ਆ ਭੈਣ ਚੋ ਲੱਗਦਾ ਹੀ ਨਹੀਂ, ਹੈ ਹੀ ਨਹੀਂ। ਇਹ ਤਾਂ ਲੱਗਦਾ ਨਹੀਂ, ਹਮੇਸ਼ਾ ਪਾਵਰ ਬੈਂਕ ਤੋਂ ਚਾਰਜ ਕਰਨਾ ਪੈਂਦਾ ਫੋਨ, ਤਾਂ ਕਰਕੇ ਫੋਨ ਬਹੁਤ ਹੌਲੀ ਚਾਰਜ ਹੁੰਦਾ। ਇਸ ਕਰਕੇ ਮਿਲਦੇ ਤੁਹਾਨੂੰ ਅਗਲੇ ਬਲੌਗ 'ਚ। ਇਹ ਬਲੌਗ ਆਪਣਾ ਸਾਰਾ ਟ੍ਰਿਪ ਜਿਹੜੀ ਫਲੋਪ ਹੀ ਗਈ, ਕਹਿੰਦੀ ਜੋ ਆਪਾਂ ਦੇਖਣਾ ਚਾਹੁੰਦੇ ਆਪਾਂ ਦੇਖਿਆ ਸਭ ਤੋਂ ਪਹਿਲਾਂ ਤਾਂ। ਇਸ ਕਰਕੇ ਮਿਲਦੇ ਤੁਹਾਨੂੰ ਅਗਲੇ ਬਲੌਗ 'ਚ।